ਸਮਾਜ ਦੇ ਘਟੀਆ ਲੋਕ, ਲੇਖਕ ਬਲਜਿੰਦਰ ਕੌਰ ਜੀ, ਭਾਗ ਪੰਜਵਾਂ। ਰੀਤੂ ਬੋਲੀ, ਪ੍ਰਦੀਪ ਭੈਣੇ, ਕੀ ਕਰਦੀ ਐ? ਕੁਝ ਨਹੀਂ ਕਰਦੀ ਭੈਣੇ, ਘਰ ਦਾ ਕੰਮ ਨਿਬੇੜ ਕੇ ਹਟੀ ਸੀ। ਆ ਤੈਨੂੰ ਮੈਂ ਲੁਟੇਰੇ ਸਾਧ ਦੀ ਗੱਲ ਸੁਣਾਉਂਦੀ ਹਾਂ। ਹਾਂ, ਸੁਣਾ ਭੈਣੇ। ਮੇਰੀ ਭਾਬੀ ਦੇ ਪੇਕਿਆਂ ਦੇ ਘਰ ਉਸ ਦੇ ਚਾਚੇ ਦੇ ਮੁੰਡੇ ਦਾ ਵਿਆਹ ਸੀ। ਉਸ ਦੇ ਪੇਕਿਆਂ ਦਾ ਪਿੰਡ ਸ਼ਹਿਰ ਗੁਲਾਚੀਕੇ ਦੇ ਨੇੜੇ ਪੈਂਦਾ ਹੈ। ਉਹ ਆਪਣੇ ਪੇਕਿਆਂ ਦੇ ਘਰ ਵਿਆਹ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਇਕੱਲੀ ਚਲੀ ਗਈ ਸੀ। ਭੈਣੇ, ਤੇਰਾ ਭਰਾ ਕਿਉਂ ਨਹੀਂ ਗਿਆ ਵਿਆਹ ਦੇ ਵਿੱਚ? ਇੱਧਰ ਮੇਰੇ ਭਰਾ ਦੇ ਦੋਸਤ ਦਾ ਵਿਆਹ ਸੀ। ਉਸ ਨੇ ਭਰਾ ਨੂੰ ਬਰਾਤ ਜਾਣ ਵਾਸਤੇ ਕਿਹਾ ਹੋਇਆ ਸੀ। ਭਰਾ ਨੇ ਭਾਬੀ ਨੂੰ ਬੱਸ ਵਿੱਚ ਬਿਠਾ ਦਿੱਤਾ ਸੀ। ਚੀਕੇ ਤੋਂ ਉਸ ਦਾ ਭਰਾ ਲੈ ਕੇ ਚਲਿਆ ਜਾਵੇਗਾ। ਪ੍ਰਦੀਪ ਬੋਲੀ, ਫਿਰ ਕੀ ਹੋਇਆ ਭੈਣੇ? ਹੋਣਾ ਕੀ ਸੀ ਭੈਣੇ, ਮੇਰਾ ਭਰਾ ਮੇਰੀ ਭਾਬੀ ਨੂੰ ਪਟਿਆਲੇ ਤੋਂ ਬੱਸ ਚੜ੍ਹਾ ਕੇ ਆਇਆ। ਬੱਸ ਵਿੱਚ ਉਸ ਨੂੰ ਸੀਟ ਤੇ ਇੱਕ ਸਾਧ ਬੈਠਾ ਮਿਲਿਆ। ਅੱਗੇ ਕੀ ਹੋਇਆ? ਉਸ ਸਾਧ ਨੇ ਪਤਾ ਨਹੀਂ ਭਾਬੀ ਨੂੰ ਕੀ ਕੀਤਾ। ਜਦੋਂ ਮੇਰੀ ਭਾਬੀ ਜੀ ਬੱਸ ਸਟੈਂਡ ਵਿੱਚ ਪਹੁੰਚ ਗਈ, ਉਹ ਤਾਂ ਸਾਧ ਦੇ ਪਿੱਛੇ ਪਿੱਛੇ ਜਾਵੇ। ਉਸ ਦੇ ਬੱਚੇ ਵੀ ਉਸ ਦੇ ਨਾਲ ਹੀ ਸੀ, ਉਹ ਛੋਟੇ ਸੀ। ਤੇਰੀ ਭਾਬੀ ਦਾ ਭਰਾ ਬੱਸ ਸਟੈਂਡ ਤੇ ਨਹੀਂ ਸੀ ਪਹੁੰਚਿਆ? ਪਹੁੰਚ ਗਿਆ ਸੀ ਭੈਣੇ, ਥੋੜ੍ਹਾ ਅੱਗੇ ਪਿੱਛੇ ਹੋ ਗਏ ਸੀ। ਭਾਬੀ ਦਾ ਭਰਾ ਤਾਂ ਬੱਸ ਸਟੈਂਡ ਵਿੱਚ ਉਸ ਨੂੰ ਵੇਖਦਾ ਰਿਹਾ। ਉਹ ਜਿਸ ਬੱਸ ਵਿੱਚ ਬੈਠ ਕੇ ਆਈ ਸੀ, ਉਹ ਵੀ ਬੱਸ ਸਟੈਂਡ ਵਿੱਚ ਖੜ੍ਹੀ ਸੀ। ਭਾਬੀ ਦਾ ਭਰਾ ਇੱਧਰ ਉੱਧਰ ਦੇਖਦਾ ਰਿਹਾ, ਪਰ ਮੇਰੀ ਭਾਬੀ ਕਿਤੇ ਦਿਖਾਈ ਨਹੀਂ ਦੇ ਰਹੀ ਸੀ। ਫਿਰ ਕੀ ਹੋਇਆ ਭੈਣੇ? ਲੈ ਸੁਣ ਭੈਣੇ, ਉਸ ਸਾਧ ਨੇ ਭਾਬੀ ਨੂੰ ਲੁੱਟ ਲਿਆ। ਜਿਹੜੇ ਗਹਿਣੇ ਮੇਰੇ ਭਾਬੀ ਨੇ ਵਿਆਹ ਵਿੱਚ ਪਾਉਣੇ ਸੀ, ਉਹ ਆਪਣੇ ਨਾਲ ਲੈ ਕੇ ਗਈ ਸੀ। ਉਸ ਸਾਧ ਨੇ ਭਾਬੀ ਨੂੰ ਗੱਲਾਂ ਵਿੱਚ ਲਾ ਕੇ ਦੋ ਚਾਰ ਗੱਲਾਂ ਇਹੋ ਜਿਹੀਆਂ ਦੱਸੀਆਂ ਕਿ ਜੋ ਮੇਰੀ ਭਾਬੀ ਨੂੰ ਸੱਚ ਲੱਗੀਆਂ। ਮੇਰੀ ਭਾਬੀ ਉਸ ਸਾਧ ਦੀਆਂ ਗੱਲਾਂ ਵਿੱਚ ਆ ਗਈ। ਉਹ ਸਾਧ ਮੇਰੀ ਭਾਬੀ ਨੂੰ ਬੋਲਿਆ, ਮੈਂ ਤੇਰੇ ਹੱਥਾਂ ਦੀਆਂ ਛਾਪਾਂ ਡਬਲ ਕਰ ਦੇਵਾਂਗਾ, ਤੂੰ ਮੈਨੂੰ ਇੱਕ ਛਾਪ ਦੇ ਕੇ ਵੇਖ ਲੈ। ਮੇਰੀ ਭਾਬੀ ਨੇ ਉਸ ਨੂੰ ਇੱਕ ਹੱਥ ਵਿੱਚੋਂ ਅੰਗੂਠੀ ਕੱਢ ਕੇ ਦਿੱਤੀ। ਉਹ ਸਾਧ ਨੇ ਮੇਰੀ ਭਾਬੀ ਦੀ ਇੱਕ ਅੰਗੂਠੀ ਤੋਂ ਡਬਲ ਅੰਗੂਠੀਆਂ ਕਰ ਦਿੱਤੀਆਂ।
ਮੇਰੀ ਭਾਬੀ ਦੀ ਮੱਤ ਨੂੰ ਪਤਾ ਨਹੀਂ ਕੀ ਸੀ ਹੋਇਆ, ਉਸਨੇ ਆਪਣੇ ਸਾਰੇ ਗਹਿਣੇ ਉਸ ਨੂੰ ਸਾਧ ਨੂੰ ਦੇ ਦਿੱਤੇ। ਹਾਂ ਭੈਣੇ, ਇਹੋ ਜਿਹੇ ਠੱਗ ਬਹੁਤ ਫਿਰਦੇ ਨੇ। ਉਹ ਸਾਧ ਨੇ ਮੇਰੀ ਭਾਬੀ ਦੇ ਸਾਰੇ ਗਹਿਣੇ ਇੱਕ ਕੱਪੜੇ ਵਿੱਚ ਬੰਨ੍ਹ ਦਿੱਤੇ ਅਤੇ ਮੇਰੀ ਭਾਬੀ ਨੂੰ ਬੋਲ ਦਿੱਤਾ ਕਿ ਇਸ ਨੂੰ ਘਰ ਜਾ ਕੇ ਖੋਲ੍ਹ ਕੇ ਵੇਖ ਲਵੀਂ, ਇਹ ਸਾਰੇ ਗਹਿਣੇ ਡਬਲ ਹੋ ਜਾਣਗੇ। ਮੇਰੀ ਭਾਬੀ ਉਹ ਕੱਪੜੇ ਦੀ ਪੋਟਲੀ ਚੁੱਕ ਕੇ ਆਪਣੇ ਅਟੈਚੀ ਵਿੱਚ ਰੱਖ ਕੇ ਬੱਸ ਸਟੈਂਡ ਤੇ ਆ ਗਈ। ਅੱਗੇ ਕੀ ਹੋਇਆ ਭੈਣੇ? ਜਦੋਂ ਮੇਰੀ ਭਾਬੀ ਦੇ ਭਰਾ ਤੇ ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਚਲੇ ਗਏ ਸੀ, ਤਾਂ ਮੇਰੀ ਭਾਬੀ ਨੇ ਉਸ ਨੂੰ ਜਵਾਬ ਦਿੱਤਾ ਕਿ ਅਸੀਂ ਤਾਂ ਜੂਸ ਪੀਣ ਗਏ ਸੀ। ਫਿਰ ਕੀ ਹੋਇਆ? ਜਦੋਂ ਮੇਰੀ ਭਾਬੀ ਆਪਣੇ ਪੇਕਿਆਂ ਘਰ ਪਹੁੰਚ ਗਈ ਤਾਂ ਉਸ ਨੂੰ ਥੋੜ੍ਹਾ ਜਿਹਾ ਹੋਸ਼ ਆਇਆ। ਉਹ ਚਾਹ ਪਾਣੀ ਪੀ ਕੇ ਆਪਣੇ ਅਟੈਚੀ ਵਿੱਚ ਗਹਿਣੇ ਵੇਖਣ ਚਲੀ ਗਈ। ਜਦੋਂ ਉਸਨੇ ਆਪਣੇ ਅਟੈਚੀ ਨੂੰ ਖੋਲ੍ਹਿਆ ਤਾਂ ਉਸ ਵਿੱਚੋਂ ਕੱਪੜੇ ਦੀ ਪੋਟਲੀ ਕੱਢ ਕੇ ਵੇਖਣ ਲੱਗੀ। ਉਸ ਵਿੱਚ ਕਾਗਜ਼, ਪੈਂਟ ਦੇ ਪੱਤੇ ਅਤੇ ਹੋਰ ਸਮਾਨ ਪਿਆ ਹੋਇਆ ਸੀ। ਇਹ ਵੇਖ ਕੇ ਮੇਰੀ ਭਾਬੀ ਰੋਣ ਲੱਗ ਪਈ। ਤੇਰੀ ਭਾਬੀ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ ਭੈਣੇ? ਭਾਬੀ ਦੀਆਂ ਅੱਖਾਂ ਨਜ਼ਰ ਅੰਦਾਜ਼ ਕਰ ਦਿੱਤੀਆਂ ਸੀ ਅਤੇ ਉਸਦੇ ਬੱਚਿਆਂ ਨੂੰ ਵੀ ਕੁਝ ਨਹੀਂ ਪਤਾ ਲੱਗਿਆ। ਭਾਬੀ ਦੀ ਰੋਣ ਦੀ ਆਵਾਜ਼ ਸੁਣ ਕੇ ਉਸ ਦਾ ਸਾਰਾ ਪਰਿਵਾਰ ਇਕੱਠਾ ਹੋ ਗਿਆ। ਮੇਰੀ ਭਾਬੀ ਦੇ ਭਰਾ ਨੇ ਮੇਰੇ ਭਰਾ ਕੋਲ ਫੋਨ ਕੀਤਾ ਅਤੇ ਉਸ ਨੂੰ ਸਾਰੀ ਗੱਲ ਦੱਸੀ। ਉਸ ਦਾ ਭਰਾ ਫੋਨ ਕਰਕੇ ਬੋਲਿਆ, ਇਹ ਮੇਰੀ ਭੈਣ ਗਹਿਣੇ ਲੈ ਕੇ ਆਈ ਸੀ ਜਾਂ ਕੋਈ ਗਲਤੀ ਲੱਗ ਰਹੀ ਹੈ? ਅੱਗੋਂ ਮੇਰਾ ਭਰਾ ਬੋਲਿਆ, ਹਾਂ, ਗਹਿਣੇ ਤਾਂ ਇਹ ਲੈ ਕੇ ਗਈ ਸੀ, ਇੱਕ ਕੜਾ ਅਤੇ ਅੰਗੂਠੀ ਜਾਂਦੀ ਹੋਈ ਮੈਨੂੰ ਫੜਾ ਗਈ ਸੀ। ਚੋਰ ਸਾਧ ਦੇ ਭੇਸ ਵਿੱਚ ਦਿਨ ਦਿਹਾੜੇ ਗਹਿਣੇ ਲੁੱਟ ਕੇ ਲੈ ਗਿਆ। ਇਹ ਚੋਰਾਂ ਦੀ ਲੁੱਟ ਵਾਰਦਾਤ ਬਹੁਤ ਵੱਧ ਗਈ ਹੈ। ਇੱਕ ਗੱਲ ਮੈਂ ਵੀ ਸੁਣੀ ਸੀ, ਕੋਈ ਆਪਣੇ ਬੇਟੇ ਦਾ ਜਨਮ ਦਿਨ ਮਨਾ ਰਿਹਾ ਸੀ। ਸਾਰੇ ਰਿਸ਼ਤੇਦਾਰ ਗਲੀ ਮੁਹੱਲੇ ਵਾਲੇ ਆਏ ਹੋਏ ਸੀ। ਚੋਰ ਪੈਸਿਆਂ ਦਾ ਬੈਗ ਲੈ ਕੇ ਭੱਜ ਗਿਆ। ਹਾਂ ਭੈਣੇ, ਅੱਜ ਕੱਲ੍ਹ ਤਾਂ ਨਕਲੀ ਗਹਿਣੇ ਵੀ ਵਧੀਆ ਹਨ, ਨਾ ਸਸਤੇ ਵੀ ਹੁੰਦੇ ਨੇ, ਨਾ ਚੋਰ ਲੱਗੇ ਨਾ ਕੋਈ ਡਰ। ਮੈਂ ਤੈਨੂੰ ਦੱਸਾਂ ਭੈਣੇ, ਕਿਸੇ ਜਾਗੋ ਦੀ ਗੱਲ ਸੁਣਾਵਾਂਗੀ, ਕੱਲ੍ਹ ਨੂੰ ਜ਼ਰੂਰ ਸੁਣਾਵਾਂਗੀ। ਤੁਸੀਂ ਇਹ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਸੁਣਨਾ ਜੀ, ਤਾਂ ਕਿ ਅਗਲਾ ਭਾਗ ਸੁਣ ਸਕੋ। ਬਲਜਿੰਦਰ ਕੌਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।